ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ? ਸਭ ਠੀਕ ਹੋ? I hope ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਵਾਸਤੇ ਕਾਫੀ ਦਿਨਾਂ ਬਾਅਦ ਵੀਡੀਓ ਲੈ ਕੇ ਆਏ ਹਾਂ। ਆਸ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਬਹੁਤ ਪਸੰਦ ਆਊਗੀ। ਤੇ ਇੱਕ ਰਿਕੁਐਸਟ ਕਰਦੇ ਹਾਂ ਕਿ ਜਿਨ੍ਹਾਂ ਨੇ ਅਜੇ ਤੱਕ ਵੀ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਤੇ ਪਲੀਜ਼ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ, ਤਾਂ ਜੋ ਸਾਡੀ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਦੇਖ ਸਕੋ। ਤੇ ਲਓ ਫਿਰ ਸੁਣੋ ਅੱਜ ਦਾ ਇਹ ਪਿਆਰਾ ਜਿਹਾ ਪੰਜਾਬੀ ਲੋਕ ਗੀਤ ਤੇ ਆਨੰਦ ਮਾਣੋ ਇਸ ਲੋਕ ਗੀਤ ਦਾ।
ਅੱਸੀਆਂ ਤੇ ਗਜਾਂ ਦਾ ਮੈਂ ਘੱਗਰਾ ਸਵਾ ਲਿਆ, ਉਹ ਵੀ ਤਾਂ ਮੇਰੇ ਤੰਗ ਵੇ ਲਲਾਰੀਆ, ਉਹ ਵੀ ਤਾਂ ਮੇਰੇ ਤੰਗ। ਅੱਸੀਆਂ ਤੇ ਗਜਾਂ ਦਾ ਮੈਂ ਘੱਗਰਾ ਸਵਾ ਲਿਆ, ਉਹ ਵੀ ਤਾਂ ਮੇਰੇ ਤੰਗ ਵੇ ਲਲਾਰੀਆ, ਉਹ ਵੀ ਤਾਂ ਮੇਰੇ ਤੰਗ। ਪਾ ਘੱਗਰਾ ਵੇ ਮੈਂ ਮਾਂ ਵੇੜੇ ਜਾਨੀ ਆਂ, ਮਾਂ ਦੇ ਕਲੇਜੇ ਠੰਡ ਵੇ ਲਲਾਰੀਆ, ਮਾਂ ਦੇ ਕਲੇਜੇ ਠੰਡ। ਪਾ ਘੱਗਰਾ ਵੇ ਮੈਂ ਮਾਂ ਵੇੜੇ ਜਾਨੀ ਆਂ, ਮਾਂ ਦੇ ਕਲੇਜੇ ਠੰਡ ਵੇ ਲਲਾਰੀਆ, ਮਾਂ ਦੇ ਕਲੇਜੇ ਠੰਡ। ਪਾ ਘੱਗਰਾ ਵੇ ਮੈਂ ਸੱਸੂ ਵੇੜੇ ਜਾਨੀ ਆਂ, ਸੱਸੂ ਦੇ ਕਲੇਜੇ ਸੱਲ ਵੇ ਲਲਾਰੀਆ, ਸੱਸੂ ਦੇ ਕਲੇਜੇ ਸੱਲ। ਪਾ ਘੱਗਰਾ ਵੇ ਮੈਂ ਸੱਸੂ ਵੇੜੇ ਜਾਨੀ ਆਂ, ਸੱਸੂ ਦੇ ਕਲੇਜੇ ਸੱਲ ਵੇ ਲਲਾਰੀਆ, ਸੱਸੂ ਦੇ ਕਲੇਜੇ ਸੱਲ। ਪਾ ਘੱਗਰਾ ਵੇ ਮੈਂ ਹੱਟੀ ਉੱਤੇ ਜਾਨੀ ਆਂ, ਬਾਣੀਏ ਨੂੰ ਬੋੜਦੀ ਨਾ ਗੱਲ ਵੇ ਲਲਾਰੀਆ, ਬਾਣੀਏ ਨੂੰ ਬੋੜਦੀ ਨਾ ਗੱਲ। ਪਾ ਘੱਗਰਾ ਵੇ ਮੈਂ ਹੱਟੀ ਉੱਤੇ ਜਾਨੀ ਆਂ, ਬਾਣੀਏ ਨੂੰ ਬੋੜਦੀ ਨਾ ਗੱਲ ਵੇ ਲਲਾਰੀਆ, ਬਾਣੀਏ ਨੂੰ ਬੋੜਦੀ ਨਾ ਗੱਲ। ਪਾ ਘੱਗਰਾ ਵੇ ਮੈਂ ਕੋਠੇ ਉੱਤੇ ਚੜ੍ਹ ਗਈ, ਡਿੱਗ ਪਈ ਚਵਾਰੇ ਵਾਲੀ ਕੰਧ ਵੇ ਲਲਾਰੀਆ, ਡਿੱਗ ਪਈ ਚਵਾਰੇ ਵਾਲੀ ਕੰਧ। ਪਾ ਘੱਗਰਾ ਵੇ ਮੈਂ ਕੋਠੇ ਉੱਤੇ ਚੜ੍ਹ ਗਈ, ਡਿੱਗ ਪਈ ਚਵਾਰੇ ਵਾਲੀ ਕੰਧ ਵੇ ਲਲਾਰੀਆ, ਡਿੱਗ ਪਈ ਚਵਾਰੇ ਵਾਲੀ ਕੰਧ। ਲਾ ਘੱਗਰਾ ਵੇ ਮੈਂ ਕਿੱਲੀ ਉੱਤੇ ਟੰਗਿਆ, ਚੋਰਾਂ ਨੇ ਲਾ ਲਈ ਸੰਨ, ਵੇ ਲਲਾਰੀਆ ਚੋਰਾਂ ਨੇ ਲਾ ਲਈ ਸੰਨ। ਲਾ ਘੱਗਰਾ ਵੇ ਮੈਂ ਕਿੱਲੀ ਉੱਤੇ ਟੰਗਿਆ, ਚੋਰਾਂ ਨੇ ਲਾ ਲਈ ਸੰਨ, ਵੇ ਲਲਾਰੀਆ ਚੋਰਾਂ ਨੇ ਲਾ ਲਈ ਸੰਨ। ਹੋਰ ਤਾਂ ਚੋਰ ਮੇਰਾ ਸਭ ਕੁਝ ਛੱਡ ਗਏ, ਸਹੁਰੇ ਦੀ ਲੈ ਗਏ ਰੰਨ, ਵੇ ਲਲਾਰੀਆ ਸਹੁਰੇ ਦੀ ਲੈ ਗਏ ਰੰਨ। ਹੋਰ ਤਾਂ ਚੋਰ ਮੇਰਾ ਸਭ ਕੁਝ ਛੱਡ ਗਏ, ਸਹੁਰੇ ਦੀ ਲੈ ਗਏ ਰੰਨ, ਵੇ ਲਲਾਰੀਆ ਸਹੁਰੇ ਦੀ ਲੈ ਗਏ ਰੰਨ। ਸਹੁਰਾ ਵਿਚਾਰਾ ਲੁਕ ਲੁਕ ਰੋਵੇ, ਸਾਡੇ ਤਾਂ ਸੀਨੇ ਪੈ ਗਈ ਠੰਡ, ਵੇ ਲਲਾਰੀਆ ਸਾਡੇ ਤਾਂ ਸੀਨੇ ਪੈ ਗਈ ਠੰਡ। ਸਹੁਰਾ ਵਿਚਾਰਾ ਲੁਕ ਲੁਕ ਰੋਵੇ, ਸਾਡੇ ਤਾਂ ਸੀਨੇ ਪੈ ਗਈ ਠੰਡ, ਵੇ ਲਲਾਰੀਆ ਸਾਡੇ ਤਾਂ ਸੀਨੇ ਪੈ ਗਈ ਠੰਡ। ਅੱਸੀਆਂ ਦਾ ਗਜ਼ਾਂ ਦਾ ਮੈਂ ਘੱਗਰਾ ਸਵਾਰਿਆ, ਉਹ ਵੀ ਤਾਂ ਮੇਰੇ ਤੰਗ, ਵੇ ਲਲਾਰੀਆ ਉਹ ਵੀ ਤਾਂ ਮੇਰੇ ਤੰਗ।